ਖੋਲ੍ਹ ਲਈਏ। ਇਹਨੂੰ ਕਰਦੇ ਆ। ਆਹ ਹੁਣ ਕੋਈ ਉਸੇ ਵੇਲੇ ਫੋਨ ਆਉਂਦਾ, ਉਧਰ ਨੂੰ ਭੱਜ ਜਾਂਦਾ, ਕੋਈ ਉਧਰ ਨੂੰ ਭੱਜ। ਇੱਧਰ ਸੁਣੋ, ਫੋਨ ਤਾਂ ਬੰਦ ਕਰ ਰਹੇ, ਉਹਨਾਂ ਦਾ ਫੋਨ ਕਿੰਨਾ ਵੱਡਾ ਪਿਆ ਬਾਪੂ ਦਾ। ਇੱਧਰ ਸੁਣੋ ਮੇਰੇ ਵੀਰੋ, ਸਰਦਾਰ ਸਾਹਿਬ ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਅਸਲ 'ਚ ਇਹੀ ਆਪਣੀ ਜ਼ਿੰਦਗੀ ਦਾ ਭੇਤ। ਅਸਲ 'ਚ ਦੇਖੋ, ਜਦੋਂ ਦੀ ਦੁਨੀਆ ਬਣੀ, ਉਦੋਂ ਤੋਂ ਹੀ ਉਹ ਆਪਣੀਆਂ ਲੋੜਾਂ ਵਾਸਤੇ ਘੁਲਦਾ ਰਿਹਾ ਜਿਹੜਾ ਮਨੁੱਖ ਹੈ। ਤੇ ਹੌਲੀ ਹੌਲੀ ਜਿਉਂ ਜਿਉਂ ਉਹਨੂੰ ਆਪਣੀਆਂ ਲੋੜਾਂ ਜਾਪਦੀਆਂ ਰਹੀਆਂ, ਉਹਦੇ ਵਿੱਚੋਂ ਜਿਹੜੇ ਉਹਨੂੰ ਖਤਰੇ ਜਾਪੇ, ਬਹਿ ਜਾਓ, ਬਹਿ ਜਾਓ ਭਾਈ, ਜਿਹੜੇ ਉਹਨੂੰ ਖਤਰੇ ਜਾਪਦੇ ਰਹੇ, ਹੁਣ ਤਾਂ ਫੋਨ ਆ ਗਿਆ, ਉਹ ਇੱਕ ਹੋਰ ਚਲਾ ਗਿਆ। ਤੇ ਦੇਖ ਲਓ, ਸਾਹਮਣੇ ਹੀ ਹੈ ਖਤਰੇ, ਉਹਨੂੰ ਜੋ ਖਤਰੇ ਜਾਪਦੇ ਰਹੇ, ਉਹ ਖਤਰਿਆਂ ਦੇ ਵਿੱਚੋਂ ਫਿਰ ਇੱਕ ਦੂਜੇ ਦੇ ਨਾਲ ਇਕੱਠੇ ਹੋ ਕੇ ਉਹਨੇ ਵਿਚਰਨਾ ਸ਼ੁਰੂ ਕੀਤਾ। ਖਤਰਾ ਉਹਨੂੰ ਵੀ ਉਹ ਆ, ਉਹਨੂੰ ਵੀ ਉਹ ਆ, ਉਹਨੂੰ ਵੀ ਉਹ ਆ। ਫਿਰ ਉਹ ਇਕੱਠੇ ਹੋਣੇ ਸ਼ੁਰੂ ਹੋਏ। ਉਹ ਫਿਰ ਸਮਾਜ ਦੇ ਰੂਪ ਚ ਆਏ। ਸਮਾਜ ਦਾ ਮਤਲਬ ਕੀ ਹੁੰਦਾ? ਸਮੂਹ। ਸਮੂਹਕ ਤੌਰ ਤੇ ਉਹਨਾਂ ਖਤਰਿਆਂ ਦਾ ਸਾਹਮਣਾ ਕਰਨ ਲੱਗੇ। ਉਹਦੇ ਚੋਂ ਕਬੀਲੇ ਬਣੇ, ਉਹ ਚੋਂ ਸਮਾਜ, ਉਹ ਚੋਂ ਗਾੜੀ ਸਾਰਾ ਜੋ ਗੱਲ। ਇਸ ਕਰਕੇ ਮਨੁੱਖ, ਇੱਧਰ ਸੁਣੋ, ਇਕੱਲਾ ਰਹਿ ਨਹੀਂ ਸਕਦਾ। ਆਹ ਇੱਕ ਬੜਾ ਵਧੀਆ ਪਿੱਛੇ ਇੱਕ ਆਪਣੇ ਹੁੰਦਾ ਸੀ, ਗੀਤ ਵੀ ਵੱਜਦਾ ਹੁੰਦਾ ਸੀ, ਕੱਲੀ ਹੋਵੇ ਨਾ ਬਣਾਂ ਦੇ ਵਿੱਚ ਟਾਹਲੀ, ਕੱਲਾ ਨਾ ਹੋਵੇ ਪੁੱਤ ਜੱਟ। ਇੱਕ ਹੋਰ ਗੱਲ ਕਿ ਤੁਸੀਂ, ਆਪਾਂ ਹਿਊਮਨ ਬੀਇੰਗ ਆ, ਤੁਸੀਂ ਕਿਸੇ ਮਨੁੱਖ ਨੂੰ ਜੰਗਲ ਛੱਡ ਆਓ, ਕੱਲਾ ਫੇਰ ਨਹੀਂ ਰਹਿ ਸਕਦਾ। ਉਹ ਉੱਥੇ ਰੁੱਖਾਂ ਨਾਲ, ਉੱਥੇ ਜੀਵ ਜੰਤੂਆਂ ਨਾਲ, ਪਸ਼ੂ ਪੰਛੀਆਂ ਨਾਲ ਉਹ ਸਾਂਝ ਪਾਉਂਦਾ। ਕਿਉਂਕਿ ਮਨੁੱਖ ਹੈ ਨਾ, ਉਹਨੇ ਕਿਤੇ ਨਾ ਕਿਤੇ ਸਾਂਝ ਕਿਤੇ ਨਾ ਕਿਤੇ ਪਾ ਕੇ ਚੱਲਣਾ ਹੀ ਹੈ। ਹਿਊਮਨ ਬੀਇੰਗ ਹੈ, ਇੱਕ ਵਰਤਾਅ। ਇਸ ਕਰਕੇ ਮੇਰੇ ਵੀਰੋ, ਆਪਾਂ ਜਿਹੜੇ ਸਮਾਜ 'ਚ ਰਹਿ ਰਹੇ ਹਾਂ, ਜਿੰਨੇ ਇਸ ਵੇਲੇ ਖਤਰੇ ਤੁਹਾਡੇ ਆਲੇ ਦੁਆਲੇ ਮੰਡਰਾ ਰਹੇ, ਉਹ ਜਿਹੜੇ ਖਤਰੇ ਆ, ਉਹ ਪੈਦਾ ਕਿਹਨੇ ਕੀਤੇ? ਜਿਸ ਤਰ੍ਹਾਂ ਤੁਸੀਂ ਬੋਲੇ ਹੋ, ਉਹ ਇਸੇ ਪ੍ਰਬੰਧ ਨੇ ਕੀਤੇ, ਜਿਹੜਾ ਪ੍ਰਬੰਧ ਤੁਸੀਂ ਜੇ ਪਿੱਛੇ ਨਾ ਵੀ ਜਾਓ, ਵੋਟਾਂ ਵਾਲਾ ਸਿਰਜਿਆ 77 ਸਾਲ ਹੋ ਗਏ, 47 ਤੋਂ ਬਾਅਦ, ਜਾਂ ਉਸ ਤੋਂ ਪਹਿਲਾਂ ਮੁਗਲ ਰਹੇ, ਪਠਾਨ ਰਹੇ, ਅੰਗਰੇਜ਼ ਰਹੇ।
ਜਿਸ ਤਰ੍ਹਾਂ ਉਹਨਾਂ ਦੀ ਨੀਤੀ ਸੀ ਲੁੱਟਣ ਦੀ, ਕੁੱਟਣ ਦੀ, ਅਤਿਆਚਾਰ ਦੀ, ਜ਼ੁਲਮ ਦੀ, ਜ਼ਬਰ ਦੀ, ਕੱਚਾ ਮਾਲ ਇੱਥੋਂ ਲੁੱਟ ਕੇ ਪੱਕਾ ਮਾਲ ਇੱਥੇ ਲਿਆ ਕੇ ਫਿਰ ਵੇਚਣਾ, ਉਹ ਉਸੇ ਨੀਤੀ ਤੇ ਪ੍ਰਬੰਧ ਚੱਲ ਰਿਹਾ। ਜੇ ਥੋੜ੍ਹਾ ਜਿਹਾ ਬਰਾਡ ਹੋ ਕੇ ਸੋਚੋ, ਆ ਤੁਸੀਂ ਖੇਤੀ ਕਰਨ ਵਾਲੇ ਆਪਾਂ ਬੈਠੇ ਹਾਂ, ਸਾਡੇ ਕੱਚੇ ਮਾਲ ਦੀ ਲੁੱਟ ਤੇ ਪੱਕੇ ਦੀ ਵੀ ਲੁੱਟ, ਸਾਡੀ ਮੰਡੀ 'ਚ ਵੀ ਲੁੱਟ ਤੇ ਬਾਜ਼ਾਰ 'ਚ ਵੀ ਲੁੱਟ। ਸਾਡੀ ਚੀਜ਼ ਅਸੀਂ ਮੰਡੀ 'ਚ ਵੇਚਣ ਜਾਣਾ, ਉੱਥੇ ਲੁੱਟ, ਜਦੋਂ ਉਹੀ ਚੀਜ਼ ਆਪਣੇ ਵਾਲੀ ਫਿਰ ਬਾਜ਼ਾਰ 'ਚ ਲੈਣ ਜਾਣਾ, ਫਿਰ ਲੁੱਟ। ਇਹ ਕੌਣ ਕਰਦਾ? ਕੌਣ ਕਰਾਉਂਦਾ? ਇਹੀ ਤੁਹਾਡਾ ਵੋਟਾਂ ਵਾਲਾ ਪ੍ਰਬੰਧ ਕਰਾਉਂਦਾ। ਇਹ ਦਲਾਲ ਵੋਟਾਂ ਨੂੰ, ਵੋਟਾਂ ਜਿਹੜੇ ਚੁਣਦੇ ਆ ਨਾ ਭਾਈ ਸਾਹਿਬ, ਚਾਹੇ ਤੁਸੀਂ ਇਹ ਚੁਣਦੇ ਹੋ, ਚਾਹੇ ਕੋਈ ਤੁਸੀਂ ਆਖਿਆ ਵੀ ਕੋਈ ਹੋਰ ਚੁਣ ਲਓ ਚੰਗੀ, ਜਿਹੜਾ ਵੀ ਚੁਣੋਗੇ ਦਲਾਲ ਹੀ ਚੁਣਾਂਗੇ ਵੋਟਾਂ ਦਾ। ਕਿਹਦਾ ਦਲਾਲ? ਸਰਮਾਏਦਾਰ ਦਾ, ਕਾਰਪੋਰੇਟ ਦਾ। ਇਹ ਦਲਾਲ ਹੀ ਚੁਣ ਰਹੇ ਆ, ਉਹੀ ਸਾਰੀ ਉਹਨਾਂ ਦੇ ਹੱਕ 'ਚ ਨੀਤੀਆਂ ਬਣਾ ਰਹੇ ਆ ਤੇ ਤੁਹਾਡਾ ਸਾਰਾ ਕੁਝ ਖਾ ਰਹੇ ਆ। ਹੁਣ ਇੱਥੇ ਸਕੂਲ ਦੀ ਗੱਲ ਕਰਕੇ ਗਏ ਨਿਸ਼ਾਨ, ਇਹ ਸਕੂਲ ਪ੍ਰਾਈਵੇਟ ਕਿਹਨੇ ਕੀਤੇ? ਇਹਨਾਂ ਪ੍ਰਬੰਧ ਨੇ ਕੀਤੇ ਆ ਨਾ, ਤੇ ਤੁਹਾਡੀ ਲੁੱਟ ਹੋ ਰਹੀ। ਫਿਰ ਉਹ ਦਲਾਲ ਉਹਨਾਂ ਨਾਲ ਕਿਉਂ ਕੀਤੇ ਆ? ਉਹ ਦਲਾਲ ਉਹਨਾਂ ਨੂੰ ਫੰਡ ਲੈਂਦੇ, ਉਹਨਾਂ ਨੂੰ ਕਮਿਸ਼ਨ ਬੰਨ੍ਹੇ ਹੋਏ ਆ। ਆ ਜਿੰਨੇ ਪ੍ਰਾਈਵੇਟ ਸਕੂਲਾਂ ਵਾਲੇ ਆ, ਸਾਰੇ ਕਮਿਸ਼ਨ ਦੇ ਰਹੇ ਇਹਨਾਂ ਨੂੰ, ਸਾਰਿਆਂ ਨੂੰ ਦੇ ਰਹੇ, ਜਿੰਨੀਆਂ ਵੋਟਾਂ ਵਟਾਂ ਵਾਲੇ ਜੀ ਸਰਕਾਰ ਉਹਨੂੰ ਵੀ, ਦੂਜੇ ਨੂੰ ਵੀ। ਮੂੰਹ ਬੰਦ ਰਹੇ ਇਹਨਾਂ ਦਾ, ਅਸੀਂ ਜੋ ਮਰਜ਼ੀ ਕਰੀਏ। ਇਸੇ ਤਰ੍ਹਾਂ ਹੀ ਆੜੇ ਪ੍ਰਾਈਵੇਟ ਹਸਪਤਾਲ ਵਾਲੇ ਆ, ਕਾਰਪੋਰੇਟ ਵਾਲਾ ਹਸਪਤਾਲ ਆ ਸਾਰੇ, ਇਹ ਵੀ ਸਾਰਾ ਇਸ ਤਰ੍ਹਾਂ ਹੀ। ਸਰਕਾਰੀ ਸਕੂਲ, ਸਰਕਾਰੀ ਹਸਪਤਾਲ ਬਰਬਾਦ ਕਰੋ, ਸਰਕਾਰੀ ਸਕੂਲ ਬਰਬਾਦ ਕਰੋ, ਉਹਨਾਂ ਦਾ ਹੱਥਾਂ 'ਚ ਦਿਓ ਸਾਰਾ ਬੁੱਚੜਾਂ ਦੇ। ਅੱਜ ਦਵਾਈ ਲੈਣ ਦੀ ਵਾਹ ਹੈਗੀ ਕਿਸੇ ਦੀ? ਕੋਈ ਬੰਦਾ ਬਿਮਾਰ ਹੋ ਜਾਏ, ਗਰੀਬ ਬੰਦੇ ਦਾ ਜਾਂ ਕਿਸੇ ਦਾ ਵੀ, ਉਦਾਹਰਨ ਆਪਣੇ ਕਿਸਾਨ ਮਜ਼ਦੂਰ, ਕੀ ਉਹ ਦਵਾਈ ਖਾ ਸਕਦਾ? ਮਰੇ ਬੰਦੇ ਵੈਂਟੀਲੇਟਰਾਂ ਤੇ ਲਾ ਕੇ 10-10 ਲੱਖ ਰੁਪਏ ਲੈ ਕੇ ਲਾਸ਼ਾਂ ਦਿੰਦੇ ਪਏ। ਜ਼ਿੰਦਗੀ ਹੈ ਕੋਈ? ਹੁਣ ਜਿਹੜੀ ਬਿਜਲੀ ਦਾ ਜਿਹੜਾ ਕਰਕੇ ਗਏ ਗੱਲ, ਬਿਜਲੀ ਦੇ ਰਹੇ ਪ੍ਰਾਈਵੇਟ ਹੱਥਾਂ, ਉਹਨਾਂ ਮੀਟਰ ਲਾਉਣਾ ਪ੍ਰਾਈਵੇਟ ਹੱਥਾਂ ਹੀ ਦੇਣਾ, ਉਹ ਖੁੱਲ੍ਹ ਕੇ ਗੱਲ ਨਹੀਂ ਨਾ ਕਰਕੇ ਗਏ। ਬਿਜਲੀ ਜਿਹੜੀ ਦੇਣੀ ਹੈ ਨਾ, ਮੀਟਰ ਲਾਉਣ ਦਾ ਮਤਲਬ ਕਿ ਪ੍ਰਾਈਵੇਟ ਹੱਥਾਂ ਹੀ ਦੇਣੀ। ਚੰਡੀਗੜ੍ਹ ਦੇ ਦਿੱਤੀ, ਤੁਹਾਡੇ ਸਾਹਮਣੇ ਹੈ, ਚੰਡੀਗੜ੍ਹ ਦੀਆਂ ਖਬਰਾਂ ਪੜ੍ਹੋ। ਚੰਡੀਗੜ੍ਹ ਦੇ ਦਿੱਤੀ ਆ, ਹੁਣ ਥੋੜ੍ਹੇ ਦਿਨ ਹੋਏ ਚੰਡੀਗੜ੍ਹ ਪ੍ਰਾਈਵੇਟ ਕਰਤਾ, ਉਹਨਾਂ ਪਹਿਲਾਂ ਮੀਟਰ ਲਾਏ, ਹੁਣ ਪ੍ਰਾਈਵੇਟ ਕਰਤਾ। ਇੱਥੇ ਤੁਹਾਡੇ ਵੀ ਇਸ ਤਰ੍ਹਾਂ 70% ਪਹਿਲਾਂ ਹੀ ਪ੍ਰਾਈਵੇਟ ਹੋ ਗਿਆ, ਤੁਹਾਨੂੰ ਪਤਾ ਹੀ ਨਹੀਂ ਲੱਗਾ। ਹੁਣ ਸਿਰਫ ਸਪਲਾਈ ਪ੍ਰਾਈਵੇਟ ਹੈ, ਸਪਲਾਈ ਸਰਕਾਰੀ ਹੈ ਸਾਰੀ। ਜਿਹੜੀ ਸਪਲਾਈ ਹੈ ਨਾ, ਵੰਡ, ਸਪਲਾਈ, ਉਹ ਸਰਕਾਰੀ ਹੈ। ਜਿੱਧਰ ਮੀਟਰ ਲਾ ਕੇ ਪ੍ਰਾਈਵੇਟ।